ਏਅਰਪੋਰਟ ਪਹੁੰਚ ਗਏ ਹਾਂ ਜੀ ਹੁਣ ਆਪਾਂ, ਤੇ ਫਲਾਈਟ ਦੇਖਦੇ ਹਾਂ ਕਿੱਥੇ ਕੁ ਆਪਣੀ। ਰਹਿ ਤਾਂ ਡੇਢ ਕੁ ਘੰਟਾ ਹੀ ਗਿਆ। ਇਮੀਗ੍ਰੇਸ਼ਨ ਕਾਊਂਟਰ ਦੇਖਦੇ ਹਾਂ ਹੁਣ ਕਿਸ ਸਾਈਡ ਆ। ਆਪਣੀ ਫਲਾਈਟ ਹੈ ਜੀ ਲੁਫਤਾਂਸਾ ਦੀ, ਤੇ ਲੁਫਤਾਂਸਾ ਟਰਮੀਨਲ 2 ਤੋਂ ਹੀ ਆਪਰੇਟ ਹੁੰਦੀ ਆ। ਟਰਮੀਨਲ 2 ਦੇ ਬਿਲਕੁਲ ਸਾਹਮਣੇ ਟਰਮੀਨਲ 1 ਆ ਉਸ ਸਾਈਡ। ਇਹ ਵਿਚਾਲੇ ਇਹਨਾਂ ਨੇ ਬਹੁਤ ਓਪਨ ਏਰੀਆ ਰੱਖਿਆ ਹੋਇਆ ਹੈਗਾ, ਬਹੁਤ ਵਧੀਆ, ਜਿੱਦਾਂ ਤੁਹਾਨੂੰ ਪਹਿਲਾਂ ਲਾਸਟ ਵੀਡੀਓ ਦੇ ਵਿੱਚ ਦੱਸਿਆ ਸੀਗਾ। ਘੰਟਾ ਰਹਿ ਗਿਆ ਜੀ ਡੇਢ ਮੇਰੇ ਕੋਲੇ। ਡੇਢ ਘੰਟੇ 'ਚ ਇਮੀਗ੍ਰੇਸ਼ਨ ਹੁਣ ਕਿੱਦਾਂ ਹੋਊਗੀ, ਸਿਕਿਉਰਿਟੀ ਚੈੱਕ ਇਨ ਕਿੱਦਾਂ ਹੋਊਗਾ, ਇਹ ਐਕਸਪੀਰੀਅੰਸ ਕਰਦੇ ਹਾਂ ਆਪਾਂ ਮਿਊਨਿਕ ਦੇ ਏਅਰਪੋਰਟ ਦੇ ਉੱਤੇ। ਡੇਢ ਘੰਟਾ ਵੈਸੇ ਸਮਾਂ ਤਾਂ ਕਾਫੀ ਘੱਟ ਹੈਗਾ, ਪਰ ਫਿਰ ਵੀ ਟਰਾਈ ਪੂਰੀ ਕਰਦੇ ਆ। ਮੈਨੂੰ ਜਿਸਨੇ ਗਾਈਡ ਕੀਤਾ, ਉਹਨੇ ਦੱਸਿਆ ਕਿ ਕੋਈ ਇਸ਼ੂ ਨਹੀਂ ਹੈਗਾ, ਡੇਢ ਘੰਟਾ ਕਾਫੀ ਹੈ ਤੁਹਾਡੇ ਲਈ ਜੇ ਤੁਸੀਂ ਚੈੱਕ ਇਨ ਨਹੀਂ ਕਰਨਾ ਤਾਂ। ਮੇਰੇ ਬਿਲਕੁਲ ਪਿੱਛੇ ਆ ਜੀ ਸਿਕਿਉਰਿਟੀ ਚੈੱਕ ਇਨ। ਅੰਦਰ ਆਉਂਦੇ ਸਾਰ ਹੀ, ਮਤਲਬ ਹਾਰਡਲੀ 5 ਜਾਂ 7 ਮਿੰਟ ਲੱਗੇ ਹੋਣਗੇ ਮੈਨੂੰ ਸਿਕਿਉਰਿਟੀ ਚੈੱਕ ਇਨ ਕਰਾਉਣ ਨੂੰ। ਉਹਨਾਂ ਨੇ ਬਸ ਇਹ ਪੁੱਛਿਆ ਕਿ ਤੁਹਾਡੇ ਕੋਲ ਵਾਟਰ ਤਾਂ ਨਹੀਂ ਹੈਗਾ, ਤੇ ਹੋਰ ਮੇਰੇ ਕੋਲ ਇਲੈਕਟ੍ਰੋਨਿਕਸ ਵਾਇਰਸ ਵਗੈਰਾ ਹੋਰ ਸਮਾਨ ਕਾਫੀ ਸੀਗਾ ਹਨਾ, ਜੋ ਮਤਲਬ ਇਲੈਕਟ੍ਰੋਨਿਕਸ ਦੇ ਨਾਲ ਸੰਬੰਧਿਤ ਸੀਗਾ। ਸੋ ਕਿਸੇ ਚੀਜ਼ਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ, ਕੁਛ ਨਹੀਂ ਕੀਤੀ, ਜਸਟ ਗੋ ਥਰੂ ਹੋਏ ਜਿੱਦਾਂ ਨਾਰਮਲ ਸਕੈਨਿੰਗ ਹੁੰਦੀ ਆ। ਹਾਰਡਲੀ 5 ਤੋਂ 7 ਮਿੰਟ ਦੇ ਵਿੱਚ ਮੇਰੀ ਸਿਕਿਉਰਿਟੀ ਚੈੱਕ ਇਨ ਹੋ ਗਈ। 7 ਮਿੰਟ ਦੇ ਵਿੱਚ ਮੈਂ ਦੁਬਾਰਾ ਸਾਰਾ ਪੈਕਅਪ ਕਰਕੇ ਤੇ ਅੱਗੇ ਚੱਲ ਗਿਆ। ਹੁਣ ਪਾਸਪੋਰਟ ਕੰਟਰੋਲ ਹੈਗਾ, ਪਾਸਪੋਰਟ ਕੰਟਰੋਲ ਤੇ ਦੇਖਦੇ ਹਾਂ ਲਾਈਨ ਕਿੰਨੀ ਕੁ ਹੈਗੀ। Then I think ਕਿ ਫਲਾਈਟ ਲਈ ਡੇਢ ਕੁ ਘੰਟਾ, 2 ਘੰਟੇ ਇਨਫ ਹੈਗਾ ਯੂਰਪ ਦੇ ਵਿੱਚ। ਮੈਂ ਕਹਿੰਦਾ ਪਾਸਪੋਰਟ ਕੰਟਰੋਲ ਮੈਨੂੰ ਸਿਕਿਉਰਿਟੀ ਚੈਕਿੰਗ ਨਾਲੋਂ ਵੀ ਘੱਟ ਟਾਈਮ ਲੱਗਿਆ, ਹਾਰਡਲੀ 1 ਜਾਂ 1.5 ਮਿੰਟ, ਕਿਉਂਕਿ ਲਾਈਨ ਦੇ ਵਿੱਚ ਕੋਈ ਬੰਦੇ ਨਹੀਂ ਸੀ, ਹਾਰਡਲੀ ਦੋ ਜਾਂ ਤਿੰਨ ਬੰਦੇ ਸੀਗੇ। ਬਾਕੀ ਸਾਰੇ EU passport holder ਸੀਗੇ ਜਿਹੜੇ ਆਟੋਮੈਟਿਕ ਸਕੈਨ ਕਰਕੇ ਚਲੇ ਜਾਂਦੇ ਆ। ਦੋ ਜਾਂ ਤਿੰਨ ਬੰਦੇ ਸੀਗੇ ਅੱਗੇ, ਤੇ ਮੇਰੇ ਪਹੁੰਚਦੇ ਪਹੁੰਚਦੇ ਉਹ ਕਲੀਅਰ ਹੋ ਗਏ। ਇਮੀਗ੍ਰੇਸ਼ਨ ਆਫੀਸਰ ਨੇ ਪੁੱਛਿਆ, "ਕਿੱਥੇ ਜਾ ਰਹੇ ਹੋਗੇ?" ਮੈਂ ਦੱਸਤਾ ਭਾਈ ਕੈਨੇਡਾ ਚੱਲਿਆ। ਉਹਨੇ ਕੁਛ ਨਹੀਂ ਪੁੱਛਿਆ, ਜਸਟ ਵੀਜ਼ਾ ਸਕੈਨ ਕੀਤਾ, ਸਟੈਂਪ ਲਾਤੀ। ਤੇ ਮੈਂ ਉਹਨੂੰ ਇੱਕ ਰਿਕੁਐਸਟ ਕੀਤੀ ਸੀ ਕਿ ਮੇਰੇ ਜਿੱਥੇ ਲਾਈਕ ਪਹਿਲਾਂ ਯੂਜ਼ ਪੇਜ ਹੋਏ ਹੋਏ ਨੇਗੇ, ਉਹ ਪੇਜਸ ਦੇ ਉੱਤੇ ਤੁਸੀਂ ਕਿਤੇ ਵੀ ਸਟੈਂਪ ਲਾ ਦਿਓ। ਸਪੈਸ਼ਲ ਵਿਚਾਰੇ ਨੇ ਪੁੱਛਿਆ ਵੀ ਕਿਹੜੇ ਪੇਜ ਤੇ ਲਾਵਾਂ, ਤੂੰ ਦੱਸ ਦੇ, ਪਾਸਪੋਰਟ ਖੋਲ੍ਹ ਕੇ ਫੜਾ ਦੇ ਜਿੱਥੇ ਸਟੈਂਪ ਲਾਉਣੀ ਆ। ਤੇ ਮੈਂ ਉਹਨੂੰ ਦੱਸਤਾ, ਉਹਨੇ ਉੱਥੇ ਸਟੈਂਪ ਲਾਤੀ ਤੇ ਗੁੱਡ ਬਾਏ ਵੀ ਕਿਹਾ। ਸੋ ਵਧੀਆ ਲੱਗਿਆ ਬਿਹੇਵੀਅਰ ਮਿਊਨਿਕ ਵਾਲਿਆਂ ਦਾ। ਗੇਟ ਆ ਜੀ ਆਪਣਾ L15, ਤੇ ਮੈਂ ਕਿਹਾ ਓਨਾ ਟਾਈਮ ਤੁਹਾਨੂੰ ਮਿਊਨਿਕ ਦੀ ਜਿਹੜੀ ਡਿਊਟੀ ਫ੍ਰੀ ਆ ਉਹ ਦਿਖਾ ਦਈਏ ਕਿੱਦਾਂ ਦੀ ਆ। ਵੈਸੇ ਮਿਊਨਿਕ ਦਾ ਜਿਹੜਾ ਏਅਰਪੋਰਟ ਟਰਮੀਨਲ 2 ਆ, ਮੈਂ ਉੱਥੇ ਆ। ਵਧੀਆ ਹੈਗਾ ਇਹ, ਸੋਹਣਾ ਬਣਾਇਆ ਹੋਇਆ, ਡਿਜ਼ਾਈਨ ਵੀ ਸੋਹਣਾ ਕੀਤਾ ਹੋਇਆ। ਜਿਹੜੇ ਸਾਈਨ ਬੋਰਡ ਵਗੈਰਾ ਨੇ ਜਾਂ ਏਅਰਲਾਈਨ ਵਗੈਰਾ ਦਾ ਸਿਸਟਮ ਹੈਗਾ ਪ੍ਰੋਪਰ ਬਹੁਤ ਵਧੀਆ ਤਰੀਕੇ ਨਾਲ ਕੀਤਾ ਹੋਇਆ। ਆਸਾਨੀ ਨਾਲ ਬੰਦਾ ਸਮਝ ਜਾਂਦਾ ਹੈਗਾ ਕਿੱਥੋਂ ਕਿੱਧਰ ਨੂੰ ਜਾਣਾ ਗਾ, ਉਲਝਦਾ ਨਹੀਂ ਹੈਗਾ ਬੰਦਾ। ਆਹ ਸਟੈਚੂ ਜਿਹਾ ਲਾ ਰੱਖਿਆ ਇਹਨਾਂ ਨੇ ਪੁਰਾਣੇ ਜਹਾਜ਼ ਵਾਲਾ, ਹੈਂਡਲ ਫੜਾਇਆ ਹੋਇਆ ਇਹਨੂੰ।
ਉਹ ਪਰਲੇ ਪਾਸੇ ਟਰਮੀਨਲ 1 ਆ, ਇੱਧਰ ਟਰਮੀਨਲ 2 ਆ। ਜ਼ਿਆਦਾ ਡਿਫਰੈਂਸ ਨਹੀਂ ਹੈਗਾ, ਆਹਮਣੋ ਸਾਹਮਣੇ ਬਣਾਏ ਹੋਏ ਹੈਗੇ। ਬੰਦਾ ਹਾਰਡਲੀ ਅੱਧੇ ਮਿੰਟ ਦੇ ਵਿੱਚ ਟਰਮੀਨਲ 1 ਟੂ ਟਰਮੀਨਲ 2 ਪਹੁੰਚ ਜਾਂਦਾ ਹੈਗਾ। ਲਓ ਜੀ, ਬੋਰਡਿੰਗ ਹੋ ਗਈ ਹੈਗੀ ਸ਼ੁਰੂ ਆਪਣੀ ਤੇ ਗਰੁੱਪ 1 ਨੂੰ ਕਾਲ ਹੋ ਗਈ ਹੈਗੀ। ਉਧਰਲੇ ਪਾਸੇ ਫਸਟ ਕਲਾਸ ਤੇ ਬਿਜ਼ਨਸ ਕਲਾਸ ਵਾਲੇ ਬੈਠਣੇ ਸ਼ੁਰੂ ਹੋ ਗਏ ਹੈਗੇ। ਫਲਾਈਟ ਹੈ ਜੀ LH494, ਲੁਫਤਾਂਸਾ ਏਅਰਲਾਈਨ ਦੀ। ਇਹਨਾਂ ਦਾ ਸਟਾਰ ਏਅਰਲਾਈਨਸ ਤੇ ਏਅਰ ਕੈਨੇਡਾ ਦੇ ਨਾਲ ਸੰਪਰਕ ਹੈਗਾ। ਦੇਖੋ ਹੁਣ ਲੁਫਤਾਂਸਾ ਲੈ ਕੇ ਜਾਂਦੀ ਹੈ ਜਾਂ ਏਅਰ ਕੈਨੇਡਾ ਲੈ ਕੇ ਜਾਂਦੀ ਹੈਗੀ। ਬਟ ਥੋੜ੍ਹੀ ਜਿਹੀ ਨਾ ਇੱਥੇ ਪ੍ਰੋਬਲਮ ਆ ਗਈ, ਜਿਹੜਾ ਸਟਾਫ ਆ ਇੱਥੋਂ ਦਾ ਥੋੜ੍ਹਾ ਜਿਹਾ ਰਿਊਡ ਹੈਗਾ, ਪਤਾ ਨਹੀਂ ਤਾਂ ਅੱਕੇ ਹੀ ਇੰਨੇ ਫਿਰਦੇ ਹੈਗੇ। ਬਾਕੀ ਗੱਲਾਂ ਤੁਹਾਨੂੰ ਅੱਗੇ ਜਾ ਕੇ ਦੱਸ ਦਾਂਗਾ। ਬੋਰਡਿੰਗ ਹੋ ਗਈ ਹੈ ਜੀ ਆਪਣੀ, ਜਹਾਜ਼ 'ਚ ਬੈਠਣ ਲੱਗੇ ਆਂਗੇ। ਲੁਫਤਾਂਸਾ ਦਾ ਹੀ ਜਹਾਜ਼ ਆ ਹੁਣ ਇਹ, ਮੈਨੂੰ ਲੱਗਦਾ ਛੋਟਾ ਹੈਗਾ ਜਿਹੜਾ ਜਹਾਜ਼ ਆ। ਪਹਿਲਾਂ A380 ਸੀਗਾ, ਇਹ ਮੈਨੂੰ ਪਤਾ ਨਹੀਂ ਕਿਹੜਾ ਹੈਗਾ। ਲਓ ਜੀ, ਫਾਈਨਲੀ ਆਪਾਂ ਕੈਨੇਡਾ ਲੈਂਡ ਕਰ ਚੁੱਕੇ ਹਾਂ ਤੇ ਵੈਦਰ ਮੈਨੂੰ ਬੜਾ ਵਧੀਆ ਲੱਗਿਆ ਜਿਹੜਾ ਫਸਟ ਲੁੱਕ ਦੇ ਵਿੱਚ ਲੱਗਿਆ। ਲਓ ਜੀ, ਫਾਈਨਲੀ ਅਸੀਂ ਕੈਨੇਡਾ ਲੈਂਡ ਕਰ ਗਏ ਆ। ਅਸੀਂ ਤਾਂ ਬੋਲਿਆ ਕਿਉਂਕਿ ਬਾਈ ਇੱਕ ਪਟਿਆਲੇ ਤੋਂ ਹੋਰ ਮਿਲਿਆ। ਹਾਂ ਬਾਈ ਆ। ਹੋਰ ਵੀਰੇ, ਕੀ ਹਾਲ ਚਾਲ ਨੇ? ਠੀਕ ਹੋ ਜੀ? ਸਾਹਿਲਦੀਪ ਹੈ ਨਾ ਬਾਈ ਦਾ ਨਾਮ? ਸਾਹਿਲਦੀਪ?
ਸਾਹਿਲਦੀਪ ਕੋਲ ਆਇਆ।
ਸਾਹਿਲਦੀਪ ਦੇ ਕੋਲ ਆਏ ਹੋ। ਤੁਹਾਡਾ ਨਾਮ ਕੀ ਆ?
ਮੈਂ ਜਸਵੰਤ।
ਜਸਵੰਤ ਸਿੰਘ ਬਾਈ, welcome ਆ ਤੁਹਾਡਾ ਵੀ ਕੈਨੇਡਾ ਦੇ ਵਿੱਚ। ਪਹਿਲੀ ਵਾਰ ਆਏ ਤੁਸੀਂ ਵੀ? ਆਇਆ ਮੈਂ ਵੀ ਪਹਿਲੀ ਵਾਰ ਹੀ ਹਾਂ। ਪੁੱਛਦਾ ਮੈਂ ਆ ਰਿਹਾ ਜਿਵੇਂ ਇੱਥੇ ਰੋਜ਼ ਹੀ ਆਉਣਾ ਹੁੰਦਾ। ਚਲੋ ਐਨੀਵੇ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਅਰਾਈਵਲ ਦੇ ਵੱਲ, ਉੱਥੋਂ ਆਪਣਾ ਬੈਗੇਜ ਵਗੈਰਾ ਲਵਾਂਗੇ। ਤੇ ਸਾਹਮਣੇ ਆ ਜਾਂਦੇ ਆ ਜੀ ਕਨੈਕਸ਼ਨਸ ਤੇ ਖੱਬੇ ਪਾਸੇ ਹੈਗਾ ਅਰਾਈਵਲ। ਤੇ ਆਹ ਰੰਗ ਬਰੰਗੀ ਛੱਤ ਜਿਹੀ ਹੋਰ ਵੀ ਸੋਹਣਾ ਬਣਾ ਦਿੰਦੀ ਹੈ। ਤੇ finally welcome to Toronto, finally welcome ਕਰਤਾ ਸਾਡਾ। ਸਾਹਮਣੇ ਆ ਜਾਂਦਾ ਜੀ ਪਾਸਪੋਰਟ ਕੰਟਰੋਲ, ਤੇ ਪਾਸਪੋਰਟ ਕੰਟਰੋਲ ਤੋਂ ਬਾਅਦ ਸਿਕਿਉਰਿਟੀ ਚੈੱਕ ਇਨ ਹੁੰਦਾ ਨਹੀਂ ਹੁੰਦਾ ਉਹ ਪਤਾ ਨਹੀਂ, ਪਰ ਐਗਜ਼ਿਟ ਹੀ ਹੋਣਾ ਗਾ ਸਿੱਧਾ।
ਲਓ ਜੀ, ਬੈਗਸ ਲੈਣ ਆ ਗਏ ਆਪਾਂ। 13 ਨੰਬਰ ਆਪਣੀ ਬੈਲਟ ਹੈਗੀ। ਪਰ ਇੱਕ ਚੀਜ਼ ਤੁਹਾਨੂੰ ਦੱਸਦਾ, ਜਦੋਂ ਇੱਥੇ ਪਹੁੰਚੇ ਤਾਂ ਬੜਾ ਸਮੂਥ ਐਕਸਪੀਰੀਅੰਸ ਸੀਗਾ, ਮਤਲਬ ਕੋਈ ਹੌਜ ਪੌਜ ਵਾਲਾ ਜਾਂ ਕਨਫਿਊਜ਼ ਵਾਲਾ ਕੰਮ ਨਹੀਂ ਸੀਗਾ। ਇੱਕ ਸੈਪਰੇਟ ਕਾਊਂਟਰਸ ਲੱਗੇ ਹੋਏ ਸੀਗੇ। ਦੋਸਤੋ, ਕੈਨੇਡਾ ਉਤਰਦੇ ਸਾਰ ਜਦੋਂ ਤੁਸੀਂ ਆਉਂਦੇ ਹੋ ਤਾਂ ਉਸ ਤੋਂ ਪਹਿਲਾਂ ਅਰਾਈਵ ਕੈਨੇਡਾ ਨਾਮ ਦੀ ਇੱਕ ਐਪ ਹੈਗੀ। ਉਸ ਐਪ ਦੇ ਵਿੱਚ ਤੁਸੀਂ ਆਪਣਾ ਟਾਈਮ ਬਚਾਉਣ ਦੇ ਲਈ ਆਪਣੀ ਡਿਟੇਲਸ ਵਗੈਰਾ ਭਰ ਸਕਦੇ ਹੋ, ਇਨਫੋਰਮੇਸ਼ਨ ਦੇ ਸਕਦੇ ਹੋ ਕਿ ਤੁਸੀਂ ਕੈਨੇਡਾ ਆ ਰਹੇ ਹੋਗੇ, ਤੁਹਾਡੇ ਕੋਲ ਕੀ ਕੈਰੀ ਕੀਤਾ ਹੋਇਆ, ਕੀ ਨਹੀਂ ਕੈਰੀ ਕੀਤਾ ਹੋਇਆ, ਉਹ ਸਭ ਕੁਝ ਤੁਸੀਂ ਉਹਦੇ ਵਿੱਚ ਭਰ ਦੇਣਾ ਗਾ ਤੇ ਤੁਹਾਨੂੰ ਇੱਕ ਰਸੀਟ ਜਿਹੀ ਮਿਲ ਜੂਗੀ, ਉਹ ਤੁਸੀਂ ਇੱਥੇ ਸ਼ੋਅ ਕਰਨੀ ਹੈਗੀ ਤੇ ਉਹਦੇ ਤੋਂ ਬਿਨਾਂ ਮਤਲਬ ਤੁਹਾਡੀ ਐਂਟਰੀ ਨਹੀਂ। ਪਰ ਉਹਦਾ ਅਲਟਰਨੇਟਿਵ ਇਹ ਆ, ਉਹ ਸਿਰਫ ਟਾਈਮ ਬਚਾਉਣ ਵਾਸਤੇ ਆ ਜੇ ਤੁਸੀਂ ਪਹਿਲਾਂ ਡਾਊਨਲੋਡ ਕਰ ਲੈਂਦੇ ਹੋ। ਤੁਸੀਂ ਕੈਨੇਡਾ ਜਦੋਂ ਉਤਰ ਜਾਂਦੇ ਹੋ ਕਿਸੇ ਵੀ ਏਅਰਪੋਰਟ ਦੇ ਉੱਤੇ, ਮੈਂ ਇੱਥੇ ਪੀਅਰਸਨ ਦੇ ਉੱਤੇ ਉਤਰਿਆਂਗਾ ਟੋਰਾਂਟੋ ਦੇ ਵਿੱਚ, ਤਾਂ ਇੱਥੇ ਜਦੋਂ ਤੁਸੀਂ ਇਮੀਗ੍ਰੇਸ਼ਨ ਹੋਣੀ ਹੈ, ਇਮੀਗ੍ਰੇਸ਼ਨ ਤੋਂ ਜਸਟ ਪਹਿਲਾਂ ਤੁਹਾਡਾ ਇੱਕ ਸਕੈਨ ਹੋਣਾਗਾ, ਤੁਹਾਡੀ ਫੋਟੋ ਖਿੱਚੀ ਜਾਣੀ ਹੈ, ਤੁਹਾਨੂੰ ਤੁਹਾਡਾ ਪਾਸਪੋਰਟ ਸਕੈਨ ਕਰਨਾ ਪੈਣਾਗਾ, ਉੱਥੇ ਤੁਹਾਡੀ ਡਿਟੇਲ ਆ ਜਾਣੀ ਹੈ। ਜਿਹੜੀ ਅਰਾਈਵ ਕੈਨੇਡਾ ਐਪ ਦੇ ਵਿੱਚ ਆ, ਸੇਮ ਚੀਜ਼ ਹੀ ਇੱਥੇ ਤੁਹਾਨੂੰ ਮਿਲ ਜਾਣੀ ਆ। ਤੁਸੀਂ ਇਹ ਨੋ ਯੈਸ ਸਾਰਾ ਕੁਝ ਕਰ ਦੇਣਾਗਾ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਰਸੀਟ ਜਿਹੀ ਮਿਲ ਜੂਗੀ, ਉਹ ਲੈ ਕੇ ਫਿਰ ਤੁਸੀਂ ਇਮੀਗ੍ਰੇਸ਼ਨ ਆਫੀਸਰ ਕੋਲ ਜਾਣਾਗਾ। ਉੱਥੋਂ ਮੈਨੂੰ ਕੁਝ ਜ਼ਿਆਦਾ ਸਵਾਲ ਨਹੀਂ ਪੁੱਛਿਆ, ਮੈਨੂੰ ਪੁੱਛਿਆ ਕੀ ਕਰਨ ਆਇਆ? ਮੈਂ ਕਿਹਾ ਜੀ ਮੈਂ ਘੁੰਮਣ ਆਇਆ। ਤੇ ਕਿੰਨੇ ਕੁ ਦਿਨ ਰਹਿਣਾ? ਮੈਂ ਕਿਹਾ ਜੀ 15-20 ਦਿਨ ਦੇ ਅਪਰੋਕਸੀਮੇਟਲੀ ਰਹਿਣਾਗਾ ਤੇ 15-20 ਦਿਨਾਂ ਬਾਅਦ ਚੱਲ ਜਾਣਾ। ਕਿੱਥੇ ਜਾਣਾ? ਮੈਂ ਕਿਹਾ ਜੀ ਵਾਪਸ ਨਵੀਂ ਕੰਟਰੀ। ਨਵੀਂ ਕੰਟਰੀ ਕਿੱਥੇ? <laughs> ਮੈਂ ਕਿਹਾ ਯੂਰਪ ਦੇ ਵਿੱਚ। ਕਹਿੰਦੇ ਓਕੇ। ਤੇ ਕਹਿੰਦੇ ਟਿਕਟਸ ਵਗੈਰਾ ਹੈਗੀਆਂ ਨੇ? ਤੇ ਮੈਂ ਟਿਕਟਸ ਦਿਖਾਉਣ ਲੱਗ ਗਿਆ, ਮੈਂ ਕਿਹਾ ਹਾਂ ਮੇਰੇ ਕੋਲ ਹੈਗੀਆਂ ਨੇ। ਦੇਖਦੇ ਦੇਖਦੇ ਉਹਨਾਂ ਨੂੰ ਕੋਈ ਮਤਲਬ ਬਾਹਲੇ ਇੰਟਰਸਟ ਨਾਲ ਨਹੀਂ ਦੇਖੀਆਂ, ਬਸ ਕਹਿੰਦੇ ਠੀਕ ਆ ਤੁਹਾਡੇ ਕੋਲ ਟਿਕਟਸ ਹੈਗੀਆਂ ਨੇਗੀਆਂ। ਬਸ ਉਹਨਾਂ ਨੇ ਲਾਸਟ ਡੈਸਟੀਨੇਸ਼ਨ ਟੂ ਨਿਊ ਦਿੱਲੀ ਇੰਨਾ ਕੁ ਦੇਖ ਲਿਆ ਵੀ ਨਿਊ ਦਿੱਲੀ ਦੀ ਟਿਕਟ ਹੈਗੀ ਆ ਲਾਸਟ, ਜਿਹੜੇ ਵਿੱਚ ਵਾਲੀਆਂ ਫਲਾਈਟਸ ਆ ਉਹ ਨਹੀਂ ਦੇਖੀ। ਫਿਰ ਮੈਨੂੰ ਕਹਿੰਦਾ ਜਾਓ ਜੀ। ਜਾਣ ਤੋਂ ਪਹਿਲਾਂ ਮੈਂ ਕਿਹਾ ਜੀ ਮੈਂ ਲਵਾਉਣੀ ਆ ਸਟੈਂਪ। ਇਹ ਕਹਿੰਦਾ ਸਟੈਂਪਾਂ ਤੁਸੀਂ ਬੰਦ ਕਰਤੀਆਂ। ਮੈਂ ਕਿਹਾ ਜੀ ਮੈਂ ਤਾਂ ਕਰਦਾ ਕਲੈਕਟ ਤੇ ਮੈਨੂੰ ਸਟੈਂਪ ਚਾਹੀਦੀ ਆ ਪਾਸਪੋਰਟ ਤੇ। ਫਿਰ ਉਹਨਾਂ ਨੇ ਪਰਸਨਲ ਰਿਕੁਐਸਟ ਦੇ ਉੱਤੇ ਦੂਸਰੇ ਪਾਸੇ ਨੂੰ ਭੇਜਤਾ ਮੈਨੂੰ, ਜਿੱਥੇ ਪਾਸਪੋਰਟ ਕੰਟਰੋਲ ਬਿਊਰੋ, ਜਿਹੜੇ ਸ਼ੀਸ਼ਿਆਂ ਵਾਲਾ ਦਫ਼ਤਰ ਹੁੰਦਾ ਹਨਾ, ਜਿੱਦਾਂ ਆਪਾਂ ਸਾਰੇ ਏਅਰਪੋਰਟਸ ਦੇ ਉੱਤੇ ਹੁੰਦਾ, ਆਪਾਂ ਕਰਦੇ ਹੀ ਆਂਗੇ। ਫਿਰ ਉੱਥੋਂ ਜਾ ਕੇ ਉਹਨੇ ਪੁੱਛ ਲਿਆ, ਕਹਿੰਦਾ ਕੀ ਕੀ ਕਰਨ ਆਇਆ ਹੈਗਾ? ਮੈਂ ਕਿਹਾ ਉਧਰ ਆਫੀਸਰ ਨੇ ਭੇਜਿਆ ਕਿ ਪਾਸਪੋਰਟ ਸਟੈਂਪ ਕਰਨਾ। ਓਕੇ। ਕਹਿੰਦਾ ਘੁੰਮਣ ਆਇਆ ਹੈਗਾ ਇੱਥੇ? ਮੈਂ ਕਿਹਾ ਹਾਂ ਮੈਂ ਘੁੰਮਣ ਆਇਆ ਹੈਗਾ। ਤੇ ਹੋਰ ਕਿੱਥੇ ਕਿੱਥੇ ਘੁੰਮਣਾ? ਮੈਂ ਕਿਹਾ ਮੈਂ ਟੋਰਾਂਟੋ ਵੀ ਘੁੰਮਣਾ, ਇੱਕ ਅੱਧਾ ਸ਼ਹਿਰ ਕੋਈ ਹੋਰ ਘੁੰਮਣਾ ਗਾ, 15-20 ਦਿਨਾਂ ਬਾਅਦ ਚਲਾ ਜਾਣਾ ਗਾ। ਓਕੇ ਓਕੇ। ਮੈਂ ਕਿਹਾ ਕੋਈ ਟਿਕਟ ਵਗੈਰਾ ਸ਼ੋਅ ਕਰਾਂ? ਕਹਿੰਦਾ ਨੋ ਨੋ ਨੋ, ਕੁਛ ਨਹੀਂ ਗਾ। ਪਾਸਪੋਰਟ ਤੇ ਸਟੈਂਪ ਮਾਰੀ, ਕਹਿੰਦਾ welcome to Canada. ਮੈਂ ਕਿਹਾ thank you officer. ਸੋ ਉਦੋਂ ਬਾਅਦ ਨਾਲ ਦੀ ਨਾਲ ਆਪਾਂ ਪਹੁੰਚ ਜਾਂਦੇ ਹਾਂ ਜੀ ਬੈਲਟ ਏਰੀਆ ਦੇ ਵਿੱਚ ਤੇ 13 ਨੰਬਰ ਆਪਣਾ ਬੈਲਟ ਕਾਊਂਟਰ ਹੈਗਾ। ਇੱਥੇ ਦੇਖਣਾ ਆਪਣਾ ਸਮਾਨ, ਜਦੋਂ ਪਹੁੰਚ ਜਾਊਗਾ ਫਿਰ ਆਪਾਂ ਸਮਾਨ ਲੈ ਕੇ ਚੱਲਾਂਗੇ। ਉਹ ਬਾਈ ਜਸਵੰਤ ਉੱਥੇ ਖੜ੍ਹੇ ਆ।
ਇੱਕ ਚੀਜ਼ ਹੋਰ ਬੜੀ ਵਧੀਆ ਇੱਥੇ, ਜਿਹੜੇ ਇਹ ਕੀ ਕਰਦੇ ਨੇ, ਟਰਾਲੀ ਬੈਗਸ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਰੱਖ ਦਿੰਦੇ ਜਿਹੜੀ ਫਲਾਈਟਸ ਆਉਂਦੀਆਂ ਨੇਗੀਆਂ। ਕਈ ਵਾਰ ਜੇ ਕੋਈ ਪੈਸੇਂਜਰ ਲੇਟ ਹੋ ਜਾਂਦਾ, ਕਿਸੇ ਨੂੰ ਕੋਈ ਰੋਕ ਲੈਂਦੇ ਆ, ਉਹਦੀ ਸਰਵਿਸ ਦੇ ਲਈ ਇੱਧਰਲੇ ਪਾਸੇ ਲਾਈਆਂ ਪਈਆਂ ਹੁੰਦੀਆਂ ਨੇ। ਇੱਥੋਂ ਬੰਦਾ ਆਪਦੀ ਟੈਚੀ ਪਛਾਣ ਕੇ ਲੈ ਕੇ ਜਾ ਸਕਦਾ ਹੈਗਾ। ਇੱਥੇ ਕੋਈ ਸਿਕਿਉਰਿਟੀ ਵਾਲਾ ਨਹੀਂ ਹੈਗਾ ਸਿਸਟਮ, ਬਸ ਉੱਦਾਂ ਹੀ ਕੱਢ ਕੇ ਰੱਖਦੇ। ਜਿਹੜੀ ਫਲਾਈਟ ਸੀਗੀ ਉਹਦੀਆਂ ਸਾਰੀਆਂ ਟੈਚੀਆਂ ਇੱਥੇ ਪਈਆਂ ਨੇਗੀਆਂ। 10-20 ਮਿੰਟ ਵੇਟ ਕਰਦੇ, ਉਹਤੋਂ ਬਾਅਦ ਇੱਥੇ ਇਕੱਠੀਆਂ ਕਰ ਦਿੰਦੇ ਹੈਗੇ। ਜੇ ਕੋਈ ਬੰਦਾ ਲੇਟ ਆ ਤਾਂ ਇੱਥੋਂ ਲੈ ਸਕਦਾ ਆਪਦੇ। ਸਾਹਮਣਿਓਂ ਬੈਗ ਲੈ ਕੇ ਐਗਜ਼ਿਟ ਆ ਜਾਂਦਾ ਗਾ। ਤੇ ਐਗਜ਼ਿਟ ਦੇ ਬਾਹਰ ਜਿਵੇਂ ਲੋਕ ਖੜ੍ਹੇ ਹੁੰਦੇ ਨੇ ਮੇਨ ਸਟਰੀਟ ਦੇ ਉੱਤੇ, ਉਵੇਂ ਸਾਰਾ ਕੁਝ ਹੈਗਾ ਇੱਥੇ ਵੀ। ਲਓ ਜੀ, ਐਗਜ਼ਿਟ ਕਰ ਲਿਆ ਆਪਾਂ ਤੇ ਐਗਜ਼ਿਟ ਕਰਕੇ ਪਹਿਲੀ ਗੱਡੀ ਉਹ ਕੈਡਲੈਕ ਵਾਲਿਆਂ ਦੀ ਮੱਥੇ ਲੱਗੀ ਹੈ। ਇਹ ਵੀ ਗੱਡੀ ਨਹੀਂ ਹੈ, ਜਹਾਜ਼ ਹੀ ਜਹਾਜ਼ ਹੀ ਹੈ ਇਹ ਵੀ। ਸਬਰਨ। ਉਹ ਕੀ ਹਾਲ ਨੇ ਭਰਾ, ਠੀਕ ਠਾਕ ਹੋ? ਵਧੀਆ ਜੀ, ਵੈਲ thank you, thank you ਭਰਾ। ਹੋਰ ਠੀਕ ਹੋ?
ਹਾਂਜੀ, ਹਾਂਜੀ, ਹਾਂਜੀ।
ਹੋਰ ਸਭ ਸੈੱਟ ਹੈ? All okay? ਉਹ ਕੋਈ ਨਾ, ਕੋਈ ਨਾ, ਮੈਂ ਲੈ ਕੇ ਚੱਲਦਾ। ਲੈ ਵੀ ਬਾਈਆਂ ਨੇ ਸਮਾਨ ਚੱਕ ਲੈਣਾ। ਹੋਰ ਭਰਾ ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਵੀਰੇ। Thank you ਭਰਾ, thank you, thank you. ਹੋਰ ਸੈੱਟ ਹੋ ਸਾਰੇ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ? ਬਹੁਤ ਛੇਤੀ ਆ ਗਏ ਤੁਸੀਂ ਤਾਂ ਬਾਹਰ।
ਹੈਂ?
ਬਹੁਤ ਜਲਦੀ ਆ।
ਅਰੇ ਮੈਂ ਤਾਂ ਅੱਧਾ ਘੰਟਾ ਅੰਦਰ ਖੜ੍ਹ ਕੇ ਆਇਆ ਹਜੇ।
ਅਸੀਂ ਤਾਂ ਉਹ ਆਪ ਹੀ ਰੱਖ ਦਿੰਦੇ।
ਉਹ ਵੀ ਰੱਖ ਦਿੰਦੇ ਆ। ਅੱਧਾ ਘੰਟਾ ਅੰਦਰ ਖੜ੍ਹਿਆ ਹਜੇ ਹੋਰ।
ਓਕੇ, ਸਾਨੂੰ ਤਾਂ ਲੱਗਿਆ ਟਾਈਮ ਲੱਗੂਗਾ।
ਨਹੀਂ, ਨਹੀਂ। ਚਲੋ, ਚੱਲੀਏ ਅੰਦਰ।
ਆਜੋ, ਅੱਗੇ ਆ ਜਾਓ ਤੁਸੀਂ।
ਕੋਈ ਨਾ ਬਾਈ, ਤੁਸੀਂ ਬੈਠੋ। ਉਹ ਬੈਠੋ, ਮੇਰੀ ਗੱਲ ਸੁਣੋ।
ਬੈਠੋ, ਬੈਠੋ।
ਆਏ ਰੱਬਾ। ਖੰਡਾ ਲਾਇਆ ਹੋਇਆ ਫਿਰ ਕਾਰ ਦੇ ਵਿੱਚ।
ਹਾਂਜੀ।
ਵੀਰੇ ਦੇ ਘਰ ਕੋਲੇ ਪਹੁੰਚ ਗਏ ਆਂਗੇ। ਕਿਹੜਾ ਪਲਾਜ਼ਾ ਵੀਰੇ ਇਹ?
ਇਹ ਬਾਈ ਸ਼ੈਰਟਨ ਪਲਾਜ਼ਾ ਜਿਹੜਾ।
ਉਹਦੇ ਨਾਲ ਹੀ ਆ ਹਨਾ? ਉਹਦੇ ਨਾਲ ਹੀ ਹੈਗਾ। ਦੁੱਗਣ ਰੋਡ ਕਹਿੰਦੇ ਨੇ ਇਹਨਾਂ ਨੂੰ?
ਹਾਂਜੀ, ਇਹਨੂੰ ਦਗਨ ਰੋਡ ਆਂਹਦੇ ਆ।
ਦਗਨ ਰੋਡ, ਮੈਂ ਤਾਂ ਦੁੱਗਣ ਸਮਝ ਲਿਆ।
ਇਹ ਟੈਟ ਐਂਡ
ਦੁੱਗਾ, ਐਂਡੀ ਦੁੱਗਾ ਵਾਲਾ ਤਾਂ ਨਹੀਂ ਹੈਗਾ?
<laughs> ਉਹਨਾਂ ਦਾ ਸ਼ਹਿਰ ਹੀ ਹੈ।
ਉਹ ਉਹਨਾਂ ਦਾ ਹੀ ਹੈਗਾ। ਠੀਕ ਹੈ।
ਹਾਂ।
ਯਾਰ ਕਹਿੰਦੇ ਖਾਤਰਦਾਰੀ ਚੱਲ ਰਹੀ ਹੈ ਪੂਰੀ। ਸੰਗਦਾ ਕਾਹਤੋਂ ਪਹਿਲਾਂ ਤਾਂ ਮੈਨੂੰ ਇਹ ਦੱਸ। ਚਲੋ, ਇਹ ਹੈਗਾ ਬਾਈ ਰਣਵੀਰ ਵੀਰਾ, ਸਾਡਾ ਰਿਸ਼ਤੇਦਾਰ ਆ ਭਰਾ, ਤੇ ਆਹ ਵੀਰਾ ਨਾਲ ਰਹਿੰਦਾ ਹੈਗਾ। ਇਹ ਹੈਗਾ TJ। TJ ਬਾਈ, TJ ਕਿਉਂ ਕਹਿੰਦੇ ਨੇ ਵੈਸੇ?
ਬਾਈ, ਇੱਥੇ ਬਸ ਗੋਰਿਆਂ ਨੇ ਵੀ ਨਾਮ ਰੱਖਤਾ, ਤੇਜਿੰਦਰ ਹੈ ਉਹਨਾਂ ਦਾ।
ਅੱਛਾ, ਤੇਜਿੰਦਰ ਆ।
ਉਹਨਾਂ ਨੂੰ ਸੌਖਾ ਲੱਗਦਾ।
ਮੁੰਡਾ ਪਿੰਡ ਦਾ ਸੀ, ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਸ਼ਹਿਰ ਤੋਂ ਹੀ।
ਨਹੀਂ, ਨਹੀਂ, ਚੱਲ, ਨਹੀਂ, ਬੈਕ ਰੂਟ ਤਾਂ ਆਪਣੇ ਪਿੰਡਾਂ 'ਚ ਹੀ ਹੁੰਦੀਆਂ ਨੇ ਨਾ। ਉਦੋਂ ਬਾਅਦ ਚੋਂ ਕਹਿੰਦਾ ਮੁੰਡਾ ਕੈਨੇਡਾ ਆ ਕੇ ਤੇਜਿੰਦਰ ਤੋਂ TJ ਹੋ ਗਿਆ।